ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ, ਠੀਕ ਠਾਕ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆਂ। ਤੇ ਕੱਲ੍ਹ ਬੱਧਾ ਜੀ ਬਨੇਰਾ, ਕੁਝ ਕੁ ਪਰਸੋਂ ਬੱਧਾ, ਕੁਝ ਕੱਲ੍ਹ ਬੱਧਾ ਵਾ। ਤੇ ਰਾਤ ਮੀਂਹ ਕਾਫੀ ਆ ਗਿਆ। ਮੀਂਹ ਪੈਣ ਦੇ ਕਾਰਨ ਇੱਧਰ ਤੇ ਪਾਣੀ ਵਾਹਵਾ ਖੜ੍ਹਾ ਵਾ। ਇੱਧਰ ਪਾਣੀ ਰਾਤ ਦਾ ਵਾਹਵਾ ਖੜ੍ਹਾ ਵਾ ਤੇ ਹੁਣ ਆਪਾਂ ਛੱਡੀ ਮੋਟਰ ਇੱਕ ਵਾਰੀ, ਮੈਂ ਕਿਹਾ ਪਾਣੀ ਡੱਕ ਦਈਏ ਵਾਹਵਾ। ਨਾਲੇ ਵੇਹਨੇ ਢਾਲ ਕਿੱਧਰ ਨੂੰ ਕਿੱਧਰ ਨੂੰ ਜਾਂਦਾ। ਜਾਂਦਾ ਤੇ ਪਨਾਲਿਆਂ ਨੂੰ ਹੀ ਆ ਵੈਸੇ ਇੱਧਰਲਾ ਪਾਣੀ। ਉਹ ਉੱਥੇ ਪਨਾਲਾ, ਇਹ ਵੀ ਉਹਨੂੰ ਜਾਂਦੇ ਆ। ਤੇ ਇੱਧਰੋਂ ਉਹ ਨੁੱਕਰ ਤੇ ਉਹ ਪਾਣੀ ਇੱਧਰੋਂ ਵੀ ਉਹਨੂੰ ਜਾਂਦੇ। 2 ਕੁ ਘੰਟੇ ਭਰ ਜਾਣਾ ਵਧੀਆ। ਰਾਤ ਰੱਬ ਨੇ ਮੀਂਹ ਚੰਗਾ ਪਾਇਆ, ਹੁਣ ਫੇਰ ਤਵਾੜ ਲਾ ਤਾ, ਰੱਬ ਦਾ ਭਰੋਸਾ ਨਹੀਂ, ਧੁੱਪੇ ਵੀ ਮੀਂਹ ਪਾਈ ਜਾਂਦਾ ਰਹਿੰਦਾ। ਪਾਣੀ ਖਲਿਆਰ ਤਾ ਜੀ। ਪਾਣੀ ਸਾਰੇ ਲੈਂਟਰ ਤੇ ਟੋਟਲੀ ਖਲੋ ਗਿਆ ਬਾਬੇ ਦੀ ਕਿਰਪਾ ਨਾਲ। ਲੈਵਲ ਵਧੀਆ ਹੀ ਨਿਕਲਿਆ ਸਾਰਾ ਤਕਰੀਬਨ ਸਾਰੇ। ਇਹਨਾਂ ਨਹੀਂ ਤੇ ਕਈਆਂ ਦੇ ਉੱਚੇ ਨੀਵੇਂ ਹੁੰਦੇ ਆ, ਵੱਟਾਂ ਵੁੱਟਾਂ ਬੜੀਆਂ ਮਾਰਨੀਆਂ ਪੈਂਦੀਆਂ ਵਿੱਚ ਦੂਜੇ ਦੀਆਂ, ਰੇਤਾ ਦੀਆਂ। ਪਰ ਐਂ ਬਾਬੇ ਦੀ ਕਿਰਪਾ ਨਾਲ ਸਾਰੇ ਵਧੀਆ ਪਾਣੀ ਖਲੋ ਗਿਆ। ਖਪਾ ਨਹੀਂ ਕਰਨਾ ਪਿਆ, ਨਹੀਂ ਤੇ ਇਹ ਦੋ ਦੋ ਕੋਠਿਆਂ ਤੇ ਵੱਟਾਂ ਕਈਆਂ ਥਾਵਾਂ ਤੇ ਕਈਆਂ ਨੂੰ ਮਾਰਨੀਆਂ ਪੈਂਦੀਆਂ। ਉਹ ਥੋੜ੍ਹਾ ਜਿਹਾ ਰਹਿ ਗਿਆ ਜਿੱਥੇ ਮਸ਼ੀਨ ਲੱਗੀ, ਪੈਰ ਪੂਰ ਲੱਗੇ, ਉੱਥੇ ਚੜ੍ਹ ਚੱਲਿਆ ਪਾਣੀ ਬਸ। ਚੜ੍ਹਦੀ ਕਲਾ ਚੱਲੀ ਗਈ। ਬਾਕੀ ਠੰਡਾ ਪਾਣੀ ਮੋਟਰ ਦਾ।